ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਅਗਸਤ ਸਤੰਬਰ ਦੇ ਮਹੀਨੇ ਦੇ ਵਿੱਚ ਜਾਂ ਫਿਰ ਕਹਿ ਲਓ ਭਾਦਰੋਂ ਅਸੂ ਦੇ ਮਹੀਨੇ ਦੇ ਵਿੱਚ ਇਸ ਚੀਜ਼ ਦਾ ਦਾਨ ਕਰਨ ਦੇ ਨਾਲ ਸਾਡੇ ਉੱਤੇ ਪਰਮਾਤਮਾ ਦੀ ਮਿਹਰ, ਬੇਅੰਤ ਕਿਰਪਾ ਹੁੰਦੀ ਹੈ ਅਤੇ ਉਹ ਕਿਹੜੀ ਚੀਜ਼ ਦਾ ਦਾਨ ਅਸੀਂ ਕਰਨਾ ਹੈ ਜੋ ਕਰਕੇ ਸਾਡੇ ਉੱਤੇ ਮੇਰੇ ਵਾਹਿਗੁਰੂ ਜੀ ਖੁਸ਼ ਹੋ ਜਾਂਦੇ ਹਨ, ਸਾਡੇ ਰੁਕੇ ਹੋਏ ਕੰਮ ਚੱਲ ਪੈਂਦੇ ਹਨ, ਸਾਡੀ ਕੋਈ ਇੱਛਾ ਜੋ ਬੜੇ ਟਾਈਮ ਤੋਂ ਪੂਰੀ ਨਹੀਂ ਹੋਈ ਉਹ ਇੱਛਾ ਪੂਰੀ ਹੋ ਜਾਂਦੀ ਹੈ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ, ਇਸ ਲਈ ਸੰਗਤ ਜੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਬੜੀ ਖਾਸ ਹੈ, ਮਹੱਤਵਪੂਰਨ ਹੈ, ਸਾਡੇ ਲਈ ਜ਼ਰੂਰੀ ਹੈ। ਇਸ ਗੱਲ ਦਾ ਸਾਡੇ ਲਈ ਕੋਈ ਵੀ ਵਹਿਮ ਜਾਂ ਭਰਮ ਨਹੀਂ ਹੈ ਕਿ ਆਪਾਂ ਇਸ ਚੀਜ਼ ਨੂੰ ਅਗਸਤ ਸਤੰਬਰ ਮਹੀਨੇ ਵਿੱਚ ਹੀ ਕਰਨਾ ਹੈ ਜਾਂ ਭਾਦਰੋਂ ਅੱਸੂ ਵਿੱਚ ਹੀ ਕਰਨਾ ਹੈ ਤਾਂ ਹੀ ਫਲ ਮਿਲੇਗਾ। ਇਹ ਚੀਜ਼ ਦਾ ਦਾਨ ਆਪਾਂ ਵੈਸੇ ਵੀ ਕਰ ਸਕਦੇ ਹਾਂ, ਪਰ ਇਹਨਾਂ ਮਹੀਨਿਆਂ ਦੇ ਵਿੱਚ ਕਰਨਾ ਕਿਉਂ ਜ਼ਰੂਰੀ ਹੈ, ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਸਾਧ ਸੰਗਤ ਜੀ, ਸਾਡੇ ਸਭ ਦੇ ਘਰਾਂ ਦੇ ਵਿੱਚ ਪੁਰਾਣੇ ਕੱਪੜੇ ਬਹੁਤ ਪਏ ਹੁੰਦੇ ਹਨ। ਪੁਰਾਣੇ ਕੱਪੜਿਆਂ ਦਾ ਮਤਲਬ ਇਹ ਨਹੀਂ ਕਿ ਪੁਰਾਣੇ ਪਾਟੇ ਹੋਏ ਕੱਪੜੇ, ਮੈਂ ਉਹਨਾਂ ਕੱਪੜਿਆਂ ਦੀ ਗੱਲ ਕਰ ਰਹੀ ਹਾਂ ਜਿਹੜੇ ਅੱਜ ਦੇ ਫੈਸ਼ਨ ਤੋਂ ਬਾਹਰ ਨੇ, ਕਿਉਂਕਿ ਜਿਹੜਾ ਸਮਾਂ ਅੱਜ ਕੱਲ੍ਹ ਚੱਲ ਰਿਹਾ ਹੈ, ਰਾਤੋਂ ਰਾਤ ਫੈਸ਼ਨ ਬਦਲ ਜਾਂਦਾ ਹੈ ਅਤੇ ਕੋਈ ਵੀ ਇਨਸਾਨ ਬਾਅਦ ਵਿੱਚ ਬਦਲੇ ਜਾਣ ਵਾਲੇ ਫੈਸ਼ਨ ਨੂੰ ਪਸੰਦ ਨਹੀਂ ਕਰਦਾ। ਅਤੇ ਖਾਸ ਕਰਕੇ ਮੇਰੀਆਂ ਭੈਣਾਂ ਅਤੇ ਬੱਚੇ, ਉਹਨਾਂ ਨੇ ਬਹੁਤ ਮਹਿੰਗੇ ਮਹਿੰਗੇ ਸੂਟ ਅਲਮਾਰੀਆਂ ਦੇ ਵਿੱਚ ਭਰ ਕੇ ਰੱਖੇ ਹੁੰਦੇ ਹਨ, ਜਿਹੜੇ ਕਿ ਅਸੀਂ ਵਰਤੋਂ ਦੇ ਵਿੱਚ ਨਹੀਂ ਲੈ ਕੇ ਆਉਂਦੇ। ਸੰਗਤ ਜੀ, ਖਾਸ ਕਰਕੇ ਭੈਣਾਂ ਦੇ ਸੂਟਾਂ ਦੇ ਵਿੱਚ ਫੈਸ਼ਨ ਚੇਂਜ ਹੁੰਦਾ ਰਹਿੰਦਾ ਹੈ, ਤਾਂ ਵੀ ਉਹਨਾਂ ਦੇ ਭਾਰੀ ਅਤੇ ਮਹਿੰਗੇ ਸੂਟ ਹੁੰਦੇ ਹਨ। ਉਹ ਇੱਕ ਜਾਂ ਦੋ ਵਾਰ ਇਹ ਪਾਉਂਦੀਆਂ ਹਨ ਅਤੇ ਬਾਅਦ ਦੇ ਵਿੱਚ ਉਹਨਾਂ ਨੂੰ ਪਹਿਨਣਾ ਬੰਦ ਕਰ ਦਿੰਦੀਆਂ ਹਨ ਅਤੇ ਵਾਰ-ਵਾਰ ਉਹਨਾਂ ਨੂੰ ਅਲਮਾਰੀ ਦੇ ਵਿੱਚ ਸਾਂਭ ਕੇ ਰੱਖਦੀਆਂ ਹਨ। ਤਾਂ ਆਪਾਂ ਉਹਨਾਂ ਪੁਰਾਣੇ ਕੱਪੜਿਆਂ ਤੋਂ ਆਪਣਾ ਚੰਗਾ ਕਰਮ ਬਣਾ ਸਕਦੇ ਹਾਂ ਅਤੇ ਆਪਣੇ ਪੈਸੇ ਵੀ ਬਚਾ ਸਕਦੇ ਹਾਂ। ਇਹ ਤੁਹਾਡੇ 'ਤੇ ਡਿਪੈਂਡ ਹੈ ਕਿ ਤੁਸੀਂ ਕਿਹੜਾ ਕੰਮ ਕਰਨਾ ਪਸੰਦ ਕਰਦੇ ਹੋ। ਪਹਿਲਾ ਕੰਮ ਪੈਸਾ ਬਚਾਉਣ ਵਾਲਾ, ਜੇਕਰ ਆਪਾਂ ਘਰ ਦੇ ਪੁਰਾਣੇ ਕੱਪੜੇ ਨੇ ਜਾਂ ਕਹਿ ਲਓ ਜਿਨ੍ਹਾਂ ਨੂੰ ਆਪਾਂ ਵਰਤਦੇ ਨਹੀਂ ਹਾਂ, ਉਹਨਾਂ ਨੂੰ ਆਪਾਂ ਕਦੇ ਕਿਤੇ ਸੁੱਟਦੇ ਹਾਂ, ਕਦੇ ਕਿਤੇ ਰੱਖਦੇ ਹਾਂ, ਕਦੇ ਕਿਸੇ ਅਲਮਾਰੀ ਵਿੱਚ ਜਾਂ ਕਦੇ ਕਿਸੇ ਟਰੰਕ ਦੇ ਵਿੱਚ ਰੱਖਦੇ ਹਾਂ, ਕਿਉਂਕਿ ਉਹਨਾਂ ਨੂੰ ਅਸੀਂ ਖੁਦ ਤਾਂ ਪਹਿਨਣਾ ਨਹੀਂ ਹੈ, ਨਾ ਤਾਂ ਉਹਨਾਂ ਦੀ ਵਰਤੋਂ ਕਰਦੇ ਹਾਂ। ਨਵੇਂ ਤਰੀਕੇ ਨਾਲ ਵੀ ਕਰ ਸਕਦੇ ਹਾਂ। ਜੇਕਰ ਭੈਣਾਂ ਵੀ ਪੂਰਾ ਸੂਟ ਪਹਿਨਣਾ ਨਹੀਂ ਚਾਹੁੰਦੀਆਂ, ਉਹ ਉਸੇ ਸੂਟ ਦੀ ਸਲਵਾਰ ਦੇ ਨਾਲ ਹੋਰ ਕੋਈ ਸ਼ਰਟ ਬਣਾ ਸਕਦੀਆਂ ਨੇ, ਜਾਂ ਕਈ ਵਾਰ ਭਾਰੀ ਭਾਰੀ ਹੈਵੀ ਚੁੰਨੀਆਂ ਹੁੰਦੀਆਂ ਹਨ, ਉਹਨਾਂ ਦੀ ਸ਼ਰਟ ਤਿਆਰ ਕਰ ਸਕਦੀਆਂ ਹਨ। ਕਹਿਣ ਤੋਂ ਭਾਵ ਕਿ ਨਵਾਂ ਸੂਟ ਤਿਆਰ ਕਰ ਸਕਦੀਆਂ ਨੇ, ਨਵਾਂ ਸੂਟ ਤਿਆਰ ਕਰਨ ਵਾਸਤੇ ਪੁਰਾਣੇ ਦਾ ਯੋਗਦਾਨ ਪਾ ਸਕਦੀਆਂ ਨੇ, ਇਹਨਾਂ ਦੀ ਵਰਤੋਂ ਕਰ ਸਕਦੇ ਨੇ।
ਨਵੀਂ ਲੁੱਕ ਦੇ ਸਕਦੇ ਹਾਂ। ਇਸ ਤਰੀਕੇ ਦੇ ਨਾਲ ਸਾਡਾ ਪੈਸਾ ਬਚ ਜਾਵੇਗਾ, ਨਵਾਂ ਸੂਟ ਵੀ ਪਾ ਸਕਦੇ ਹਾਂ। ਜੇਕਰ ਤੁਸੀਂ ਇਹ ਤਰੀਕਾ ਅਪਣਾਉਂਦੇ ਹੋ ਤਾਂ ਵਧੀਆ ਗੱਲ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਜ਼ਰੂਰੀ ਅਸੀਂ ਤਾਂ ਨਵਾਂ ਹੀ ਸੂਟ ਪਾਉਣਾ ਹੈ, ਪੁਰਾਣੇ ਸੂਟ ਨੂੰ ਅਸੀਂ ਬਿਲਕੁਲ ਹੱਥ ਨਹੀਂ ਲਗਾਉਣਾ, ਤੇ ਫਿਰ ਉਹ ਪੁਰਾਣੇ ਸੂਟਾਂ ਨੂੰ ਵਾਰ-ਵਾਰ ਥਾਂ ਬਦਲ ਕੇ ਰੱਖਣਾ ਕੋਈ ਫਾਇਦਾ ਨਹੀਂ। ਉਹ ਪੁਰਾਣੇ ਸੂਟ ਆਪਾਂ ਜ਼ਰੂਰਤਮੰਦ ਨੂੰ, ਲੋੜਵੰਦਾਂ ਦੇ ਵਿੱਚ ਦੇ ਸਕਦੇ ਹਾਂ, ਗਰੀਬ ਨੂੰ ਦੇ ਸਕਦੇ ਹਾਂ। ਇਹ ਸਾਡਾ ਇੱਕ ਚੰਗਾ ਕਰਮ ਬਣ ਜਾਵੇਗਾ, ਕਿਉਂਕਿ ਸਾਡੇ ਘਰ ਦੇ ਵਿੱਚ ਤਾਂ ਬਹੁਤ ਪੁਰਾਣੇ ਕੱਪੜੇ ਪਏ ਹੁੰਦੇ ਹਨ ਜਿਨ੍ਹਾਂ ਦੀ ਅਸੀਂ ਵਰਤੋਂ ਨਹੀਂ ਕਰਦੇ, ਕਦੇ ਕਿਤੇ ਰੱਖਦੇ ਹਾਂ, ਕਦੇ ਕਿਤੇ ਰੱਖਦੇ ਹਾਂ। ਪਰ ਕਈ ਲੋਕ ਅਜਿਹੇ ਵੀ ਹੁੰਦੇ ਹਨ ਜੋ ਸਿਰਫ ਦੋ ਸੂਟਾਂ ਦੇ ਨਾਲ ਸੀਜ਼ਨ ਲਗਾ ਦਿੰਦੇ ਹਨ, ਉਸੇ ਨੂੰ ਧੋ ਲੈਣਾ ਅਤੇ ਸੁਕਾ ਲੈਣਾ ਅਤੇ ਪਾ ਲੈਣਾ। ਗਰਮੀ ਸਰਦੀ ਉਹਨਾਂ ਦੇ ਕੋਲ ਸਿਰਫ ਉਹੀ ਕੱਪੜੇ ਹੁੰਦੇ ਹਨ ਅਤੇ ਜੇਕਰ ਆਪਾਂ ਉਹਨਾਂ ਦੀ ਮਦਦ ਕਰੀਏ ਤਾਂ ਇਹ ਸਾਡਾ ਚੰਗਾ ਕਰਮ ਬਣ ਸਕਦਾ ਹੈ। ਭਾਦਰੋਂ ਜਾਂ ਅੱਸੂ ਦਾ ਮਹੀਨਾ ਕਿਉਂ ਕਿਹਾ? ਕਿਉਂਕਿ ਜਿਹੜਾ ਹੁਣ ਅਗਲਾ ਮਹੀਨਾ ਸਟਾਰਟ ਹੋਣਾ ਹੈ, ਇੱਥੋਂ ਇਹ ਮਹੀਨਾ ਸਟਾਰਟ ਹੁੰਦੇ ਸਾਰ ਸਾਰੀਆਂ ਬੀਬੀਆਂ ਦੀਆਂ ਅੱਖਾਂ ਸੂਟਾਂ ਉੱਤੇ ਪੈਣੀਆਂ ਸ਼ੁਰੂ ਹੋ ਜਾਂਦੀਆਂ ਹਨ। ਇਹਨਾਂ ਮਹੀਨਿਆਂ ਦੇ ਵਿੱਚ ਅਕਸਰ ਹੀ ਦੁਕਾਨਾਂ 'ਤੇ ਸੇਲ ਲੱਗ ਜਾਂਦੀ ਹੈ, ਕਿਉਂਕਿ ਸੀਜ਼ਨ ਲੰਘਣ ਵਾਲਾ ਹੁੰਦਾ ਹੈ ਅਤੇ ਦੁਕਾਨਾਂ ਵਾਲੇ ਵੀ ਗਰਮੀਆਂ ਵਾਲੇ ਕੱਪੜੇ ਜਲਦੀ ਤੋਂ ਜਲਦੀ ਵੇਚਣ ਦੀ ਕਰਦੇ ਹਨ ਅਤੇ ਬੀਬੀਆਂ ਫਿਰ ਸੇਲ ਤੋਂ ਢੇਰ ਸਾਰੇ ਕੱਪੜੇ ਖਰੀਦ ਕੇ ਲੈ ਕੇ ਆਉਂਦੀਆਂ ਹਨ ਅਤੇ ਇਹ ਵੀ ਡਿਸਾਈਡ ਕਰ ਲੈਂਦੀਆਂ ਹਨ ਕਿ ਆਹ ਵਾਲੇ ਕੱਪੜੇ ਮੈਂ ਹੁਣ ਸਾਂਭ ਲੈਣੇ ਹਨ ਅਤੇ ਇਹਨਾਂ ਨੂੰ ਹੁਣ ਮੈਂ ਵਰਤੋਂ ਵਿੱਚ ਨਹੀਂ ਲੈ ਕੇ ਆਉਣਾ। ਇਹ ਮੈਂ ਸੂਟ ਬਹੁਤ ਵਾਰ ਪਾ ਚੁੱਕੀ ਹਾਂ, ਹੁਣ ਇਹ ਕਿਸੇ ਪਾਰਟੀ, ਵਿਆਹ ਸ਼ਾਦੀ 'ਤੇ ਪਾਉਣ ਦੇ ਯੋਗ ਨਹੀਂ ਰਿਹਾ ਅਤੇ ਉਹਨਾਂ ਸੂਟਾਂ ਨੂੰ ਉਹ ਅਲੱਗ ਕਰਕੇ ਰੱਖ ਦਿੰਦੀਆਂ ਹਨ। ਪਰ ਆਪਾਂ ਇਸ ਵਾਰ ਉਹਨਾਂ ਸੂਟਾਂ ਨੂੰ ਅਲੱਗ ਕਰਕੇ ਨਹੀਂ ਰੱਖਣਾ, ਕਿਉਂਕਿ ਕਈ ਵਾਰ ਰੱਖ ਕੇ ਅਸੀਂ ਖੁਦ ਹੀ ਭੁੱਲ ਜਾਂਦੇ ਹਾਂ ਅਤੇ ਉਹਨਾਂ ਸੂਟਾਂ ਨੂੰ ਅਸੀਂ ਲੋੜਵੰਦ ਗਰੀਬਾਂ ਵਿੱਚ ਵੰਡਣਾ ਹੈ ਤਾਂ ਕਿ ਜੋ ਉਹਨਾਂ ਦੀ ਜ਼ਰੂਰਤ ਪੂਰੀ ਹੋ ਸਕੇ। ਅਤੇ ਤੁਸੀਂ ਦੇਖਣਾ, ਜਦੋਂ ਕਿਸੇ ਲੋੜਵੰਦ ਦੀ ਲੋੜ ਪੂਰੀ ਕਰਦੇ ਹੋ, ਕਿਸੇ ਗਰੀਬ ਨੂੰ ਦਿੰਦੇ ਹੋ, ਤਾਂ ਅਸੀਸਾਂ ਉਹਨਾਂ ਦੇ ਮੂੰਹੋਂ ਨਿਕਲਦੀਆਂ ਹਨ ਅਤੇ ਉਹ ਅਸੀਸਾਂ, ਉਹ ਦੁਆਵਾਂ ਕਈ ਵਾਰ ਸਾਡੇ ਸਾਲਾਂ ਤੋਂ ਰੁਕੇ ਹੋਏ ਕੰਮਾਂ ਨੂੰ ਬਣਾ ਦਿੰਦੇ ਹਨ। ਜੋ ਅਸੀਂ ਵਾਰ-ਵਾਰ ਅਰਦਾਸਾਂ ਬੇਨਤੀਆਂ ਕਰ ਰਹੇ ਸੀ, ਨਹੀਂ ਸਿਰੇ ਚੜ੍ਹਿਆ ਕੰਮ, ਪਰ ਕਿਸੇ ਗਰੀਬ ਦੀ ਦੁਆ ਕਰਕੇ, ਕਿਸੇ ਗਰੀਬ ਦੀ ਲੋੜਵੰਦ ਦੀ ਅਸੀਸ ਸਾਡੇ ਸਾਰੇ ਕਾਰਜ ਰਾਸ ਕਰ ਦਿੰਦੀ ਹੈ। ਤਾਂ ਇਸ ਵਾਰ ਆਪਾਂ ਉਹਨਾਂ ਕੱਪੜਿਆਂ ਨੂੰ ਸਾਂਭ ਸਾਂਭ ਕੇ ਨਹੀਂ ਰੱਖਣਾ। ਅਤੇ ਕਈ ਭੈਣਾਂ ਆਪਣੇ ਪੁਰਾਣੇ ਕੱਪੜਿਆਂ ਨੂੰ ਦਾਨ ਇਸ ਕਰਕੇ ਨਹੀਂ ਕਰਦੀਆਂ ਕਿਉਂਕਿ ਉਹ ਇਸ ਗੱਲ ਨੂੰ ਮੰਨਦੀਆਂ ਨੇ ਕਿ ਕੱਪੜਿਆਂ ਉੱਪਰ ਟੂਣੇ ਹੋ ਜਾਂਦੇ ਹਨ, ਕਿ ਕਿਤੇ ਜੇ ਅਸੀਂ ਆਪਣਾ ਕੱਪੜਾ ਕਿਸੇ ਨੂੰ ਦੇ ਦਿੱਤਾ ਤਾਂ ਸਾਡੇ ਕੱਪੜੇ ਰਾਹੀਂ ਸਾਡਾ ਮਾੜਾ ਨਾ ਹੋ ਜਾਵੇ, ਕਿਉਂਕਿ ਕੱਪੜਿਆਂ ਦੇ ਨਾਲ ਮਾੜਾ ਕਿਤੇ ਵੀ ਕਦੇ ਵੀ ਕਿਸੇ ਦਾ ਮਾੜਾ ਨਹੀਂ ਹੋ ਸਕਦਾ।
ਮਾੜਾ ਕਰਨਾ, ਚੰਗਾ ਕਰਨਾ ਉਸ ਵਾਹਿਗੁਰੂ ਦੇ ਹੱਥ ਵੱਸ ਹੈ ਅਤੇ ਚੰਗਾ ਮਾੜਾ ਸਾਡੇ ਕੀਤੇ ਹੋਏ ਕਰਮਾਂ ਦੇ ਆਧਾਰ 'ਤੇ ਮਿਲਦਾ ਹੈ। ਕਿਸੇ ਦਾ ਮਾੜਾ ਸੋਚਿਆਂ, ਕਿਸੇ ਦਾ ਮਾੜਾ ਕੀਤਿਆਂ ਕਦੇ ਵੀ ਕਿਸੇ ਦਾ ਮਾੜਾ ਨਹੀਂ ਹੋ ਸਕਦਾ, ਜੇਕਰ ਉਸ ਮਾਲਕ ਦਾ ਹੱਥ ਸਾਡੇ ਸਿਰ ਦੇ ਉੱਤੇ ਹੈ। ਅਤੇ ਦੂਸਰੀ ਗੱਲ, ਜਦੋਂ ਅਸੀਂ ਚੰਗੀ ਭਾਵਨਾ ਰੱਖ ਕੇ ਕਿਸੇ ਦਾ ਚੰਗਾ ਕਰ ਰਹੇ ਹਾਂ ਤਾਂ ਉਹ ਸਾਹਮਣੇ ਤੋਂ ਸਾਡਾ ਜਿੰਨਾ ਮਰਜ਼ੀ ਮਾੜਾ ਕਰੀ ਜਾਵੇ, ਕਦੇ ਵੀ ਸਾਡਾ ਮਾੜਾ ਨਹੀਂ ਹੋ ਸਕਦਾ। ਤਾਂ ਇਹ ਵਹਿਮ ਭਰਮ ਬਿਲਕੁਲ ਕੱਢ ਦੇਣਾ ਹੈ। ਕਈ ਭੈਣਾਂ ਵਹਿਮਾਂ ਭਰਮਾਂ ਕਰਕੇ ਆਪਣੇ ਬੱਚਿਆਂ ਦੇ ਵੀ ਪੁਰਾਣੇ ਕੱਪੜੇ ਸਾਂਭ ਸਾਂਭ ਕੇ ਰੱਖਦੀਆਂ ਹਨ, ਕਿਸੇ ਨੂੰ ਨਹੀਂ ਦਿੰਦੀਆਂ। ਸਾਂਭੇ ਹੋਏ ਕੱਪੜਿਆਂ ਦਾ ਸਾਨੂੰ ਕੋਈ ਵੀ ਲਾਭ ਨਹੀਂ ਹੈ, ਪਰ ਜਦੋਂ ਕਿਸੇ ਲੋੜਵੰਦ ਜ਼ਰੂਰਤਮੰਦ ਨੂੰ ਦੇਵਾਂਗੇ ਤਾਂ ਉਹਨਾਂ ਦੇ ਚਿਹਰੇ ਦੀ ਖੁਸ਼ੀ, ਉਹਨਾਂ ਦੇ ਮੂੰਹੋਂ ਨਿਕਲੀ ਹੋਈ ਅਸੀਸ ਸਾਡੇ ਪਤਾ ਨਹੀਂ ਕਿੰਨੇ ਕੰਮ ਸਵਾਰ ਦੇਵੇਗੀ। ਆਪਾਂ ਸੜਕਾਂ ਦੇ ਉੱਤੇ ਆਮ ਨਿੱਕੇ ਨਿੱਕੇ ਬੱਚੇ ਬਿਨਾਂ ਕੱਪੜਿਆਂ ਤੋਂ ਦੇਖਦੇ ਹਾਂ ਤੇ ਜਦੋਂ ਵੀ ਕਿਤੇ ਬਾਹਰ ਜਾਓ ਤਾਂ ਇਸ ਤਰ੍ਹਾਂ ਜੋ ਵੀ ਤੁਹਾਡੇ ਘਰ ਦੇ ਵਿੱਚ ਦਾਨ ਪੁੰਨ ਕਰਨ ਵਾਲੀ ਚੀਜ਼ ਹੁੰਦੀ ਹੈ, ਚਾਹੇ ਕੱਪੜਾ ਹੈ, ਚਾਹੇ ਕੋਈ ਖਾਣ ਪੀਣ ਦੀ ਚੀਜ਼ ਹੈ ਜਾਂ ਕੋਈ ਹੋਰ ਚੀਜ਼, ਉਹ ਚੀਜ਼ਾਂ ਨਾਲ ਰੱਖਿਆ ਕਰੋ। ਜੇ ਤੁਸੀਂ ਪੈਸਾ ਦੇ ਕੇ ਕਿਸੇ ਦੀ ਮਦਦ ਨਹੀਂ ਕਰਦੇ, ਇਹ ਥੋੜ੍ਹੀਆਂ ਚੀਜ਼ਾਂ ਦੇ ਨਾਲ ਮਦਦ ਜ਼ਰੂਰ ਕਰੋ। ਇਹਦੇ ਨਾਲ ਸਾਡੇ ਆਪਣੇ ਹੀ ਕਰਮ ਚੰਗੇ ਬਣਨਗੇ। ਇਹ ਕੰਮ ਇਸ ਮਹੀਨਿਆਂ ਦੇ ਵਿੱਚ ਜ਼ਰੂਰ ਕਰਨਾ ਹੈ। ਜੇਕਰ ਕੱਪੜੇ ਸਾਂਭ ਸਾਂਭ ਕੇ ਨਹੀਂ ਰੱਖਣੇ, ਕਿਸੇ ਲੋੜਵੰਦ ਜ਼ਰੂਰਤਮੰਦਾਂ ਨੂੰ ਦੇਣੇ ਹੈ ਅਤੇ ਇਹ ਦਾਨ ਪੁੰਨ ਕਰਨ ਲੱਗੇ ਇੱਕ ਧਿਆਨ ਜ਼ਰੂਰ ਰੱਖਣਾ, ਇਹ ਗਲਤੀ ਨਹੀਂ ਕਰਨੀ, ਕਿਉਂਕਿ ਇਹ ਕੀਤੀ ਹੋਈ ਗਲਤੀ ਸਾਡੇ 'ਤੇ ਭਾਰੂ ਪੈ ਸਕਦੀ ਹੈ। ਕਈ ਵਾਰ ਆਪਾਂ ਚੰਗਾ ਕਰਨ ਦੇ ਚੱਕਰ ਦੇ ਵਿੱਚ ਕਿਸੇ ਦਾ ਮਾੜਾ ਵੀ ਕਰ ਬੈਠਦੇ ਹਾਂ। ਕਹਿਣ ਤੋਂ ਭਾਵ ਕਿ ਜੇਕਰ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਅਲਰਜੀ ਹੈ ਤਾਂ ਉਹ ਆਪਣਾ ਕੱਪੜਾ ਕਿਸੇ ਨੂੰ ਨਾ ਦੇਵੇ, ਕਿਉਂਕਿ ਕੱਪੜਿਆਂ ਤੋਂ ਅਲਰਜੀ ਅੱਗੇ ਤੋਂ ਅੱਗੇ ਫੈਲ ਸਕਦੀ ਹੈ। ਤਾਂ ਚੰਗਾ ਕਰਦੇ ਕਰਦੇ ਕਦੇ ਮਾੜਾ ਨਾ ਕਰ ਬੈਠਣਾ। ਅਤੇ ਦੂਸਰੀ ਗੱਲ, ਜਦੋਂ ਕਿਸੇ ਨੂੰ ਕੱਪੜਾ ਦਾਨ ਪੁੰਨ ਕਰਨਾ ਹੈ, ਹਮੇਸ਼ਾ ਧੋ ਕੇ ਦਿਓ, ਕਿਉਂਕਿ ਜਦੋਂ ਲੋੜਵੰਦ ਨੂੰ ਕੋਈ ਚੀਜ਼ ਮਿਲਦੀ ਹੈ ਤਾਂ ਉਹ ਦੇਖਦਾ ਹੈ ਕਿ ਇਹ ਕਿੱਦਾਂ ਦੀ ਆਈ ਹੈ, ਉਹ ਜਲਦੀ ਜਲਦੀ ਉਹ ਕੱਪੜਾ ਪਹਿਨਣ ਲੱਗਦਾ ਹੈ। ਪਰ ਤੁਹਾਨੂੰ ਚਾਹੀਦਾ ਹੈ ਕਿ ਤੁਹਾਡੇ ਪਿਛਲੇ ਸਾਲ ਦੇ ਕੱਪੜੇ ਪਏ ਨੇ, ਜੇਕਰ ਤੁਸੀਂ ਬਾਹਰ ਕੱਢੇ ਹਨ ਤਾਂ ਉਹਨਾਂ ਨੂੰ ਧੋ ਕੇ ਹੀ ਦਿਓ। ਇਸ ਤਰ੍ਹਾਂ ਜ਼ਿਆਦਾ ਚੰਗਾ ਰਹੇਗਾ, ਕਿਉਂਕਿ ਹੁਣ ਗਰਮੀ ਦੇ ਕੱਪੜੇ ਸਾਂਭਣੇ ਹਨ, ਅਗਲੇ ਮਹੀਨਿਆਂ 'ਚ ਆਪਾਂ ਸਰਦੀ ਦੇ ਬਾਹਰ ਕੱਢਣੇ ਹਨ, ਤੇ ਇਸ ਲਈ ਕੱਪੜਿਆਂ ਦਾ ਦਾਨ ਪੁੰਨ ਵੀ ਸਾਨੂੰ ਕਰ ਦੇਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।